ਭਾਨੇ ਸਿੱਧੂ ਦੇ ਪਰਿਵਾਰ ਦੇ ਉੱਤੇ ਪਾਏ ਪਰਚੇ ਤੋਂ ਬਾਅਦ ਹੁਣ ਵਿਵਾਦ ਹੋਰ ਭੜਕਦਾ ਨਜ਼ਰ ਆ ਰਿਹਾ ਹੈ। SHO Dhanaula Nirmaljit Singh ਨੂੰ ਬਦਲ ਦਿੱਤਾ ਗਿਆ, ਬਦਲੀ ਕਰ ਦਿੱਤੀ ਗਈ ਹੈ। ਇਲਜ਼ਾਮ ਨੇ ਕਿ ਇਸ SHO ਨੇ ਪਰਚਾ ਕੱਟਿਆ ਸੀਗਾ ਭਾਨੇ ਸਿੱਧੂ ਦੇ ਪਰਿਵਾਰ ਦੇ ਉੱਤੇ, ਭਾਨੇ ਸਿੱਧੂ ਦੇ ਮਾਪਿਆਂ ਦੇ ਉੱਤੇ, ਉਸ ਦੇ ਭਰਾ ਤੇ ਉਸ ਦੀਆਂ ਭੈਣਾਂ ਦੇ ਉੱਤੇ ਪਰਚਾ ਕੱਟਣ ਵਾਲਾ SHO Nirmaljit Singh ਬਦਲ ਦਿੱਤਾ ਗਿਆ। ਰਾਤੋਂ ਰਾਤ ਇਹ ਕਾਰਵਾਈ ਕੀਤੀ ਗਈ ਹੈ, ਪਰ ਸਵਾਲ ਇਹ ਉੱਠਦੇ ਪਏ ਨੇ ਕਿ ਕੀ ਇੱਕ SHO level ਦਾ ਮੁਲਾਜ਼ਮ ਐਡੇ ਵੱਡੇ ਪੱਧਰ ਦੇ ਉੱਤੇ ਕਾਰਵਾਈ ਕਰ ਸਕਦਾ ਹੈ ਉਸ ਵੇਲੇ ਜਦੋਂ ਇਸ ਮਾਮਲੇ ਨੂੰ ਹਾਈ ਪ੍ਰੋਫਾਈਲ ਕੇਸ ਬਣਾ ਦਿੱਤਾ ਗਿਆ ਹੋਵੇ, ਜਦੋਂ ਇਸ ਮਾਮਲੇ ਦੇ ਵਿੱਚ DGP, special DGP, ADGP level ਦੇ, SSP level ਦੇ ਜਿਹੜੇ ਲੋਕ ਨੇ ਉਹ ਇਸ ਦੇ ਵਿੱਚ ਸ਼ਾਮਿਲ ਹੋਣ, ਔਰ ਉਸ ਮਾਮਲੇ ਨੂੰ ਲੈ ਕੇ ਕੀ ਇੱਕ SHO ਦੀ ਇੰਨੀ ਜੁਰਤ ਹੋ ਸਕਦੀ ਹੈ ਕਿ ਉਹ SHO ਇਸ ਮਾਮਲੇ ਦੇ ਉੱਤੇ ਆਪ ਮੁਹਾਰੇ ਹੀ ਕਾਰਵਾਈ ਕਰ ਦੇਵੇ? ਸਵਾਲ ਚੁੱਕੇ ਜਾ ਰਹੇ ਨੇ, ਸਾਫ਼ ਸਵਾਲ ਚੁੱਕੇ ਜਾ ਰਹੇ ਨੇ ਕਿ ਕੀ ਉੱਪਰੋਂ ਪ੍ਰੈਸ਼ਰ ਸੀਗਾ SHO ਨੂੰ ਇਹ FIR ਦਰਜ ਕਰਨ ਦਾ, ਜਾਂ ਫਿਰ ਕੀ DGP Gaurav Yadav ਨੂੰ ਖੁਸ਼ ਕਰਨ ਦੇ ਵਾਸਤੇ ਇਹ FIR ਦਰਜ ਕੀਤੀ ਗਈ ਭਾਨੇ ਸਿੱਧੂ ਦੇ ਪਰਿਵਾਰ ਦੇ ਖਿਲਾਫ? ਇੱਥੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ, ਕਿਉਂਕਿ ਇਸ ਪੱਧਰ ਦੇ ਉੱਤੇ ਇਹ ਵੀ ਗੱਲਾਂ ਕਹੀਆਂ ਗਈਆਂ ਨੇ ਕਿ ਜਦੋਂ ਇੱਕ ਪਰਚਾ ਦਰਜ ਹੁੰਦਾ ਆ, ਉਹ ਵੀ ਇਹੋ ਜਿਹੇ ਕੇਸ ਦੇ ਵਿੱਚ, ਤੇ ਉਸ ਵੇਲੇ ਸਪੈਸ਼ਲੀ SSP ਨੂੰ ਜਾਣਕਾਰੀ ਹੁੰਦੀ ਹੈ ਕਿ ਪਰਚਾ ਕਿਸ ਮੁਤਲਕ ਦਰਜ ਹੋਇਆ ਹੈ, ਕਿਸ ਸੰਬੰਧੀ ਹੋਇਆ ਹੈ ਪਰਚਾ ਦਰਜ, ਔਰ ਉਸ ਬਿਹਾਫ ਦੇ ਉੱਤੇ ਕੀ SSP ਦੀ ਜ਼ਿੰਮੇਵਾਰੀ ਨਹੀਂ ਬਣਾਈ ਗਈ? ਬਰਨਾਲਾ ਦੇ SSP ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਔਰ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇ ਧਨੌਲਾ ਦੇ SHO ਦੀ ਬਦਲੀ ਹੋਈ ਹੈ ਤਾਂ ਬਰਨਾਲਾ ਦੇ SSP ਦਾ ਕਿਉਂ ਇਸ ਦੇ ਉੱਤੇ ਵਰਜ਼ਨ ਨਹੀਂ ਲਿਆ ਗਿਆ, ਕਿਉਂ SSP Barnala ਨੂੰ ਇਸ ਬਾਰੇ ਜ਼ਿੰਮੇਵਾਰ ਠਹਿਰਾਇਆ ਗਿਆ? ਸਾਫ਼ ਤੌਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਇਸ ਲੈਵਲ ਦੇ ਉੱਤੇ ਆ ਕੇ ਹੁਣ ਗੱਲਾਂ ਇਹ ਹੋਣ ਲੱਗ ਗਈਆਂ ਨੇ ਕਿ ਹੋ ਸਕਦਾ ਆ ਕਿ ਇਹ ਜਿਹੜਾ ਪਰਚਾ ਕੀਤਾ ਗਿਆ ਭਾਨੇ ਸਿੱਧੂ ਦੇ ਪਰਿਵਾਰ ਦੇ ਉੱਤੇ, ਉਹ ਕਿਤੇ ਉੱਚ ਅਧਿਕਾਰੀਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਹੋਵੇ। ਪਰ ਸਾਫ਼ ਤੌਰ ਤੇ ਇਹ ਵੀ ਕਿਹਾ ਗਿਆ ਕਿ ਇਹੋ ਜਿਹੀ ਕਾਰਵਾਈ ਦੇ ਨਾਲ, ਜਿੱਥੇ ਹੁਣ ਇਹ ਚਰਚਾ ਚੱਲਦੀ ਪਈ ਹੈ ਕਿ ਪੰਜਾਬ ਪੁਲਿਸ ਲੋਕਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਨਾਜਾਇਜ਼ ਪਰਚੇ ਕਰਦੀ ਪਈ ਹੈ, ਉਸ ਦੇ ਨਾਲ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਵੇਂ ਕਿ DGP Gaurav Yadav, ਉਹਨਾਂ ਦੀ ਛਵੀ ਨੂੰ ਸਿੱਧੀ ਠੇਸ ਪਹੁੰਚ ਸਕਦੀ ਹੈ। ਖੈਰ, ਇਹਨਾਂ ਗੱਲਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ SHO ਦੀ ਬਦਲੀ ਹੁੰਦੀ ਹੈ, ਉੱਥੇ ਦੂਜੇ ਪਾਸੇ ਬਾਕੀ ਉੱਚ ਅਧਿਕਾਰੀਆਂ ਦੀ ਜ਼ਿੰਮੇਵਾਰੀ ਤੈਅ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਜੇ ਗੱਲ ਕਰੀਏ ਇਸ ਮਾਮਲੇ ਦੀ ਤਾਂ ਭਾਨੇ ਸਿੱਧੂ ਨੂੰ 10 ਫਰਵਰੀ ਤੱਕ ਰਿਹਾ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ। ਖੈਰ, ਅੱਜ 10 ਫਰਵਰੀ ਹੈ ਔਰ ਇਸੇ ਨੂੰ ਲੈ ਕੇ ਇਹ ਵੀ ਚਰਚਾ ਛਿੜੀ ਹੋਈ ਹੈ ਕਿ ਜਦੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਸੀ ਸੰਗਰੂਰ ਅੰਦੋਲਨ ਦੇ ਸਮੇਂ ਦੇ ਵਿੱਚ, ਸੰਗਰੂਰ ਦੇ ਵਿੱਚ ਲੱਗੇ ਮੋਰਚੇ ਦੇ ਸਮੇਂ ਦੇ ਵਿੱਚ, ਉਸ ਵੇਲੇ ਵੱਡੇ ਰੈਂਕ ਦੇ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ ਔਰ ਇਸ ਪੂਰੇ ਮਾਮਲੇ ਨੂੰ ਜਦੋਂ ਟੋਲ ਪਲਾਜ਼ਾ ਦੇ ਉੱਤੇ ਵਿਵਾਦ ਵੀ ਹੋਇਆ, ਇਸ ਸਾਰੇ ਮਾਮਲੇ ਨੂੰ ਵੇਖਣ ਵਾਲਿਆਂ ਦੇ ਵਿੱਚ ਵੱਡੇ ਅਧਿਕਾਰੀਆਂ ਦੇ ਨਾਮ ਵੀ ਸਾਹਮਣੇ ਆਏ ਨੇ, ਜਿਸ ਦੇ ਵਿੱਚ ਸਪੈਸ਼ਲ DGP ਅਰਪਿਤ ਸ਼ੁਕਲਾ ਵੀ ਸ਼ਾਮਿਲ ਨੇ, ADGP Gurinder Singh Dhillon, ADGP Jaskaran Singh, DIG Harcharan Singh Bhullar, SSP Barnala ਤੇ SSP Sangrur ਇਸ ਕੇਸ ਦੀ ਪੈਰਵੀ ਕਰ ਰਹੇ ਸਨ। ਯਾਨੀ ਕਿ ਇਹਨਾਂ ਸਾਰੇ ਅਧਿਕਾਰੀਆਂ ਨੂੰ ਇਸ ਕੇਸ ਦੇ ਬਾਰੇ ਪਤਾ ਸੀ, ਪਰ ਆਖਿਰ ਦੇ ਵਿੱਚ ਕਾਰਵਾਈ SHO ਦੇ ਖਿਲਾਫ ਕਿਉਂ ਕਰ ਦਿੱਤੀ ਗਈ? ਕਿਉਂ SHO Dhanaula ਨੂੰ ਬਦਲ ਦਿੱਤਾ ਗਿਆ? ਆਖਿਰਕਾਰ ਸਵਾਲ ਹੁਣ ਇੱਥੇ ਆ ਕੇ ਖੜਨ ਲੱਗ ਗਿਆ ਹੈ ਕਿ ਕੀ ਉੱਚ ਅਧਿਕਾਰੀਆਂ ਦੀ ਕੋਈ ਜ਼ਿੰਮੇਵਾਰੀ ਤੈਅ ਕਿਉਂ ਨਹੀਂ ਕੀਤੀ ਗਈ? ਸਾਫ਼ ਤੌਰ ਦੇ ਉੱਤੇ ਹੁਣ ਇਸ ਪੱਧਰ ਦੇ ਉੱਤੇ ਵਿਚਾਰ ਕੀਤਾ ਜਾ ਰਿਹਾ ਹੈ, ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਚਰਚਾਵਾਂ ਛਿੜਦੀਆਂ ਪਈਆਂ ਨੇ ਕਿ ਭਾਨੇ ਸਿੱਧੂ ਦੇ ਪਰਿਵਾਰ ਦੇ ਉੱਤੇ ਕੀਤੇ ਪਰਚੇ ਤੋਂ ਬਾਅਦ ਕਿਉਂ ਉੱਚ ਅਧਿਕਾਰੀਆਂ ਦੀ ਕੋਈ ਸਮੀਖਿਆ, ਉਹਨਾਂ ਦੇ ਉੱਤੇ ਕੋਈ ਸਵਾਲ ਨਹੀਂ ਚੁੱਕਿਆ ਗਿਆ। ਸਾਫ਼ ਤੌਰ ਦੇ ਉੱਤੇ ਕਿਆਸਰਾਈਆਂ ਤੇ ਇਹ ਵੀ ਦੱਸੀਆਂ ਜਾ ਰਹੀਆਂ ਨੇ ਕਿ ਐਸਐਸਪੀ ਨੂੰ ਵੀ ਬਦਲਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਉਸ ਦੀ ਥਾਂ ਦੇ ਉੱਤੇ SHO Dhanaula ਨੂੰ ਬਦਲ ਦਿੱਤਾ ਗਿਆ। ਐਸਐਸਪੀ ਬਰਨਾਲਾ ਨੂੰ ਬਦਲਣ ਦੀਆਂ ਗੱਲਾਂ ਸਾਹਮਣੇ ਜ਼ਰੂਰ ਆ ਰਹੀਆਂ ਨੇ ਅੰਦਰ ਖਾਤੇ, ਪਰ ਇਹਨਾਂ ਦੇ ਵਿੱਚ ਕੋਈ ਪੁਸ਼ਟੀ ਨਹੀਂ ਹੈ। ਪਰ ਦੂਜੇ ਪਾਸੇ ਹੁਣ ਸਵਾਲ ਖੜੇ ਹੋ ਰਹੇ ਨੇ ਇਸ ਮਾਮਲੇ ਨੂੰ ਲੈ ਕੇ, ਜਿੱਥੇ ਇੱਕ ਪਾਸੇ ਹੁਣ ਸਿਆਸੀ ਪੱਧਰ ਦੇ ਉੱਤੇ ਵੀ ਪ੍ਰੈਸ਼ਰ ਬਣਦਾ ਨਜ਼ਰ ਆ ਰਿਹਾ, ਉੱਥੇ ਹੁਣ ਇਸ ਤਰ੍ਹਾਂ ਦੇ ਸਵਾਲ ਵੀ ਉੱਭਰ ਕੇ ਸਾਹਮਣੇ ਆ ਰਹੇ ਨੇ ਔਰ ਨਾਲ ਦੀ ਨਾਲ ਐਸਐਸਪੀ ਲੈਵਲ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀਆਂ ਮੰਗਾਂ ਵੀ ਕਿਤੇ ਨਾ ਕਿਤੇ ਉੱਠਦੀਆਂ ਨਜ਼ਰ ਆ ਰਹੀਆਂ ਨੇ। ਖੈਰ, ਇਸ ਤੋਂ ਬਾਅਦ ਕੀ ਹੋਵੇਗਾ ਇਹ ਸਮਾਂ ਦੱਸੇਗਾ, ਪਰ ਫਿਲਹਾਲ ਭਾਨੇ ਸਿੱਧੂ ਦੇ ਪਰਿਵਾਰ ਦੇ ਉੱਤੇ ਹੋਇਆ ਇਹ ਪਰਚਾ ਵਿਵਾਦ ਦਾ ਵਿਸ਼ਾ ਬਣਿਆ ਹੋਇਆ।
Subscribe to Oneindia channel and never miss an update.